ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਘਨ੍ਹੱਈਆ ਜੀ ਸੇਵਾ ਸੋਸਾਇਟੀ ਅਤੇ ਇਹ ਵੀਰ ਜੀ ਜੋ ਫਾਜ਼ਿਲਕਾ ਤੋਂ ਸੇਵਾ ਨਿਭਾ ਰਹੇ ਨੇ, ਨਾਲ ਆਪ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ। ਦੇਖੋ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਕਿੱਥੋਂ ਆਇਆ, ਕਿੱਥੇ ਛਕਿਆ ਜਾ ਰਿਹਾ ਹੈ। ਸਾਰੀ ਸੰਗਤਾਂ ਸੇਵਾ ਕਰ ਰਹੀਆਂ। ਇਹ ਵੀਰ ਜੀ ਜਲ ਦੀ ਸੇਵਾ ਨਿਭਾ ਰਹੇ ਨੇ, ਨਾਲ ਬਲਜੀਤ ਵੀਰ ਜੀ, ਹੋਰ ਵੀਰ, ਸਾਰੇ ਵੀਰ ਸੇਵਾ ਨਿਭਾ ਰਹੇ ਨੇ। ਦੇਖੋ, ਆਹ ਦੇਖੋ, ਇੰਨਾ ਇੰਨਾ ਪਾਣੀ ਹੈ, ਕਿਸ਼ਤੀ ਰਾਹੀਂ ਸੇਵਾ ਨਿਭਾਈ ਜਾ ਰਹੀ ਹੈ।
ਲਓ ਮਾਤੇ ਲਓ। ਹੋਰ ਮਾਤਾ ਜੀ। ਅੱਗੇ ਪਿੱਛੇ ਦੇ ਦੇ ਮਾਤੇ ਨਾਲ ਹੋਰ। ਮੋਦੀ ਕੀ ਲੱਭਦਾ?
ਆਇਆ ਭੱਜੇ ਭੱਜੇ ਭੱਜੇ। ਆਇਓ ਜਵਾਨੋ, ਆਇਓ, ਭੱਜ ਗਏ ਭੱਜ ਗਏ।
ਚਲੋ ਬਾਈ ਚਲੋ ਚਲੋ ਆ ਗਈ, ਚਲੋ
ਆਜੀ ਚਲੋ ਚਲੋ ਚਲੋ। ਜ਼ੋਰ ਵੱਧ ਲੱਗੇਗਾ ਬਈ।
ਨੇੜੇ ਆ ਜਾਓ ਬਈ। ਚੱਲ ਚਲੋ ਚਲੋ ਚਲੋ।